ਕਹਿੰਦੇ, ਮੈਂ ਹੀ ਹੈ। ਮੈਂ ਫਿਰ ਉੱਠ ਕੇ ਖੜ੍ਹਾ ਹੋ ਗਿਆ ਸੀਟ ਤੋਂ, ਫਿਰ ਮੈਂ ਇਹਨਾਂ ਦਾ ਆਦਰ ਕੀਤਾ ਕਿ ਬੜੀ ਖੁਸ਼ੀ ਹੋਈ ਤੇ ਤੁਸੀਂ DDPO ਕਦੋਂ ਲੱਗ ਗਏ ਇੱਥੇ ਫਰੀਦਕੋਟ? ਕਹਿੰਦੇ, ਮੈਨੂੰ ਵਾਹਵਾ ਚਿਰ ਹੋ ਗਿਆ। ਤੇ ਅਸਲ 'ਚ ਇਹਨਾਂ ਦਾ ਜਿਹੜਾ ਵਿਅਕਤੀਤਵ ਦਾ ਪੱਖ, ਉਹ ਮੈਂ ਤੁਹਾਨੂੰ ਦੱਸਣਾ ਸੀ ਕਿ ਉਹ ਜਿਹੜਾ ਪੀਅਨ ਸੀ ਸ਼ਾਇਦ ਵਿਚਾਰਾ ਜਾਂ ਡਰਾਈਵਰ ਹੋਊਗਾ, ਉਹਦਾ ਕੋਈ ਕੰਮ ਸੀਗਾ ਤੇ ਉਹ ਇਹਨਾਂ ਨੇ ਮੈਨੂੰ ਕਿਹਾ ਤੇ ਮੈਂ ਫੋਨ ਕਰਤਾ ਸੰਬੰਧਿਤ ਅਫਸਰ ਨੂੰ। ਮੈਂ ਹੁਣ ਕਹਿਣਾ ਚਾਹੁੰਦਾ ਕਿ DDPO ਹੈ, ਉਹ ਕਹਾਣੀਕਾਰ ਵੀ ਹੈ, ਉਹਨੂੰ ਆਪਦੇ ਪੀਅਨ ਦਾ ਵੀ ਫਿਕਰ ਹੈ, ਆਪਦੇ ਡਰਾਈਵਰ ਦਾ ਵੀ ਫਿਕਰ ਹੈ। ਉਹ ਉਹਨੂੰ ਲੈ ਕੇ ਆਇਆ ਵੀ Ninder Ghugianvi ਲੇਖਕ ਹੈ, ਉਹ ਸਾਡਾ ਕੰਮ ਕਰਵਾ ਦਊਗਾ। ਹੋ ਗਿਆ ਸੀ ਜੀ ਮੇਰਾ ਖਿਆਲ। ਹਾਂ, ਚਲੋ ਧੰਨਵਾਦ। ਦੂਜੀ ਜਿਹੜੀ ਗੱਲ, ਉਹ ਤੋਂ ਬਾਅਦ ਇਹ ਬਦਲ ਕੇ ਆ ਗਿਆ ਇੱਥੇ ਤੇ ਮੇਰੇ ਨਾਲ ਸੰਪਰਕ ਨਹੀਂ ਹੋਇਆ। ਤੇ ਫਿਰ ਖੁਸ਼ਵੰਤ ਪੰਗਾੜੀ ਦੀ ਮੈਂ ਪੋਸਟ ਪੜ੍ਹੀ ਕਿ ਬਲੀਜੀਤ ਜੀ ਨੇ ਤੇ ਭੂਸ਼ਣ ਜੀ ਦੀ ਪਤਨੀ ਬੀਬੀ ਸੁਰਿੰਦਰ ਜੀ ਨੇ ਉਹਨਾਂ ਬਾਰੇ ਇੱਕ ਕਿਤਾਬ ਜਿਹੜੀ ਹੈ ਸੰਪਾਦਿਤ ਕੀਤੀ। ਮੈਂ ਕਿਹਾ ਯਾਰ, ਉਹ DDPO ਸਾਹਿਬ ਨੂੰ ਮੈਂ ਲੱਭੂੰਗਾ ਕਿਸੇ ਦਿਨ, ਧੰਨਵਾਦ ਵੀ ਕਰੂੰ ਖੁਸ਼ਵੰਤ ਤੋਂ। ਕਿਤਾਬ ਵੀ ਮੈਂ ਮੰਗਾ ਲਈ, ਅਜੇ ਪੜ੍ਹ ਨਹੀਂ ਸਕਿਆ, ਰੱਖ ਲਈ, ਘਰ ਮੰਗਾ ਲਈ, ਡਾਕ ਰਾਹੀਂ ਭੇਜ। ਅੱਜ ਭੂਸ਼ਣ ਜੀ ਦਾ ਜ਼ਿਕਰ ਬਾਰ-ਬਾਰ ਇੱਥੇ ਆਇਆ। ਬਾਬਾਣੀਆਂ ਕਹਾਣੀਆਂ ਪੁੱਤ ਪੁੱਤ ਕਰੇਨ, ਚੇਲੇ ਜਿਹੜੇ ਉਹ ਪੁੱਤਾਂ ਤੋਂ ਵੱਧ ਹੁੰਦੇ ਆ ਗੁਰੂ ਨੂੰ। ਤੇ ਇਸ ਚੇਲੇ ਦੇ ਨਾਂ ਤੇ ਤਾੜੀਆਂ ਜ਼ਰੂਰ ਵੱਜਣੀਆਂ ਚਾਹੀਦੀਆਂ ਕਿ ਭੂਸ਼ਣ ਜੀ ਦਾ ਮਿਲਾਪ ਹੋਣਾ ਸੀ। ਆਹ ਸਿੱਧੂ ਦਮਦਮੀ ਜੀ ਬੈਠੇ ਆ, ਇਹਨਾਂ ਨੇ ਲੇਖਕ ਵੀ ਪੈਦਾ ਕੀਤੇ ਸੰਖ ਰਾਹੀਂ ਤੇ punjabi ਟ੍ਰਿਬਿਊਨ ਰਾਹੀਂ, ਤੇ ਪਾਠਕ ਵੀ ਪੈਦਾ ਕੀਤੇ। ਮੈਨੂੰ ਬਹੁਤ ਛਾਪਿਆ ਸੰਖ 'ਚ ਵੀ, punjabi ਟ੍ਰਿਬਿਊਨ 'ਚ ਵੀ। ਹੁਣ ਜਿਹੜੇ ਐਡੀਟਰ ਆ, ਉਹਨਾਂ ਦੀ ਹੋਰ ਤਰ੍ਹਾਂ ਦੀ ਭਾਸ਼ਾ, ਉਹਨਾਂ ਨੂੰ ਸ਼ਾਇਦ ਸਾਡੀ ਸਰਲ ਬੋਲੀ ਚੰਗੀ ਨਹੀਂ ਲੱਗਦੀ, ਕਿਉਂਕਿ ਉਹ ਬਹੁਤ ਡੂੰਘਾ ਲਿਖਦੇ ਆ ਜਿਹੜੇ।
ਕਲਾਕਾਰ ਵੀ ਬਹੁਤ ਪੈਦਾ ਕੀਤੇ।
ਕਲਾਕਾਰ ਤਾਂ ਕੀਤੇ ਕੀਤੇ, ਪੱਤਰਕਾਰ ਵੀ ਕੀਤੇ ਆ, ਕਿਉਂਕਿ ਇਹਨਾਂ ਦਾ ਬਹੁਤ ਦਿਸ਼ਾਵੀ, ਬਹੁਤ ਭਾਂਤੀ ਤਜਰਬਾ ਇਸ ਖੇਤਰ 'ਚ। ਉਹ ਭੂਸ਼ਣ ਹੋਰੀਂ ਜਿਹੜੀ ਇਹਨਾਂ ਨੂੰ ਉਤਸ਼ਾਹਤ ਕਰ ਗਏ ਕਾਲਜ ਦੇ ਵਿੱਚ ਕਹਾਣੀ। ਕੀ ਗੱਲ ਹੋ ਗਈ? ਕੀ ਲੜਦੇ ਕਾਹਤੋਂ? ਕਾਹਤੋਂ ਲੜਦੇ? ਲੰਮਾ ਬੋਲ ਗਿਆ, ਮੇਰਾ ਫਰਜ਼ ਬਣਦਾ, ਡਿਊਟੀ ਨਿਭਾ ਰਿਹਾ। ਉਹ ਫੜਾ ਗਏ ਇਹਨਾਂ ਨੂੰ ਕਲਮ ਤੇ ਲੱਭਦੇ ਫਿਰਦੇ ਕਾਲਜ 'ਚ ਵੀ ਬਲੀਜੀਤ ਕੌਣ ਹੈ। ਇਹ ਹੁੰਦੀ ਹੈ ਇੱਥੇ ਤਿੰਗ ਤਿੰਗ ਕੇ ਲਿਖਦੇ ਆ ਆਪਾਂ ਵੀ, ਰਿੰਗਦੇ ਵੀ ਆ ਤੇ ਤਿੰਗਦੇ ਵੀ ਆ, ਫੇਰ ਕਿਤੇ ਜਾ ਕੇ ਰਚਨਾ ਕਰਕੇ ਧੱਕੇ ਨਾਲ ਹੀ ਫਿਰ ਮੁੜ ਕੇ ਅਸੀਂ ਓਮ ਪ੍ਰਕਾਸ਼ ਗਾਸੋ ਬਣਦੇ ਆ। ਜਿੰਨਾ ਚਿਰ ਅਸੀਂ ਗਾਸੋ ਬਣਨਾ ਛੱਡੀਏ ਨਾ, ਫੇਰ ਕਿਤੇ ਜਾ ਕੇ ਭਲਾ ਹੋਊਗਾ। ਮੈਂ ਖਰੀਆਂ ਖਰੀਆਂ ਸੁਣਾ ਦਿੰਦਾ, ਮੁੜ ਕੇ ਬਾਅਦ 'ਚ ਪਿੱਟਦੇ ਆ ਵੀ ਘੁਗਿਆਣਵੀ ਨੇ ਆ ਗਿਆ। ਅੱਜ ਤਾਂ ਮੈਂ ਡਿਊਟੀ ਨਿਭਾ ਰਿਹਾ, ਮੈਡਮ ਸੋਹਲ ਸਾਡੇ ਪ੍ਰਧਾਨ ਆ ਨਹੀਂ ਸਕੇ, ਤੇ ਦੀਪਕ ਜੀ ਵੀ ਸਾਡੇ ਮੈਂਬਰ ਹੈ, ਐਸੋਸੀਏਟ ਮੈਂਬਰ ਹੈ ਸਾਡੀ ਅਕੈਡਮੀ ਦੇ। ਇਹਨਾਂ ਦੋਵਾਂ ਭਰਾਵਾਂ ਨੇ ਬਹੁਤ ਚੰਗੀ ਇਹ ਵਿਉਂਤਬੰਦੀ ਕੀਤੀ ਹੈ। ਜਗਦੀਪ ਤਾਂ ਬਹੁਤ ਐਕਟਿਵ ਹੈ ਤੇ ਸੁਮਨ ਹੁਣ ਡਿਪਟੀ ਸੈਕਟਰੀ ਹੈ ਉੱਥੇ ਸੈਕਟਰੀਏਟ 'ਚ, ਤੇ ਇਹਨਾਂ ਦੀ ਅਪਰੋਚ ਵੀ ਹੈਗੀ ਆ। ਔਰ ਮੈਨੂੰ ਲੱਗਦਾ ਕਿ ਇਹ ਸੁਰ ਸਾਂਝ ਕਲਾ ਮੰਚ ਵੱਲੋਂ ਕੋਈ ਨਾ ਕੋਈ ਸਰਗਰਮੀ ਇੱਥੇ ਲਗਾਤਾਰ ਕਰਦੇ ਰਹਿਣ ਤੇ ਅਸੀਂ ਪੂਰਾ ਸਹਿਯੋਗ ਇਹਨਾਂ ਨੂੰ ਦਿੰਦੇ ਰਹਾਂਗੇ। ਤੇ ਜਿਹੜੀਆਂ ਅੱਜ ਕਹਾਣੀਆਂ ਬਾਰੇ ਮਨਮੋਹਨ ਜੀ ਤਾਂ ਐਂ ਆ ਵੀ ਮੈਂ ਜਦੋਂ ਦੇਖਿਆ ਨਾ, ਉੱਠ ਕੇ ਆਏ ਉੱਥੋਂ ਇਹ ਇੱਧਰ ਨੂੰ, ਤੇ ਕਿੰਨਾ ਸਹਿਜ ਸੀ ਵੀ ਚੱਪਲਾਂ ਉੱਥੇ ਲਾਹ ਤੀਆਂ, ਜਿਵੇਂ ਭਲਵਾਨ ਅਖਾੜੇ ਦੇ ਵਿੱਚ ਆਉਂਦਾ, ਤੇ ਚੱਪਲਾਂ ਲਾਹ ਕੇ ਸਹਿਜ ਵਸਤਰਾਂ ਵਿੱਚ Ghugianvi ਪਾਣੀ ਦਾ ਗਲਾਸ ਵੀ ਰੱਖ ਲਿਆ। ਤੇ ਜਿਹੜਾ ਬੋਲੇ ਆ, ਮੈਂ ਇਹਨਾਂ ਦਾ ਸ਼ੁਦਾਈ ਇਸ ਕਰਕੇ ਵੀ ਮੈਂ ਇਹਨਾਂ ਦੀ ਭਾਸ਼ਣ ਕਲਾ ਤੋਂ ਬਹੁਤ ਪ੍ਰਭਾਵਿਤ। ਇੱਕ ਵਾਰੀ ਇਹਨਾਂ ਨੇ ਅਫਗਾਨਿਸਤਾਨ ਦੀ ਕੋਈ ਗੱਲ ਸੁਣਾਈ ਸੀ, ਉਹ ਮੇਰੇ ਜ਼ਿਹਨ 'ਚ ਅਜੇ ਵੀ ਘੁੰਮਦੀ ਫਿਰਦੀ। ਕਈ ਥਾਵਾਂ, ਕਈ ਮੁਲਕਾਂ 'ਚ ਰਹੇ ਆ ਇਹ ਵੱਡੀਆਂ ਅਹੁਦਿਆਂ ਦੇ ਉੱਤੇ। ਪ੍ਰੋਫੈਸਰ ਵੱਧ ਲੱਗਦੇ ਆ ਤੇ ADGP ਘੱਟ ਲੱਗਦੇ ਨਹੀਂ। ADGP ਆਪਣੇ 'ਚ ਕਿੱਥੇ ਆ ਕੇ ਬਹਿੰਦਾ ਯਾਰ? ਉਹ ਆਖੂ ਕਿਹੜੇ ਲੇਖਕ ਲੋਕ, ਕਿਹੜਾ ਸਿਰ ਦੁਖਣ ਲਾ ਦਿੰਦੇ, ਕਵਿਤਾ ਕੁਵਿਤਾ ਨਹੀਂ ਸੁਣੀ ਹੁੰਦੀ ਬਾਹਲੀ। ਠੀਕ ਹੈ ਨਾ, ਇਹ ਵਰਦਾਨ ਹੈ ਸਰਸਵਤੀ ਦਾ ਇਹਨਾਂ ਦੇ ਉੱਤੇ ਬਹੁਤ ਵੱਡਾ। ਔਰ DGP, ਤਾੜੀਆਂ ਮੇਰੇ ਵੱਡੇ ਭਰਾ ਦੇ ਵਾਸਤੇ। ਤੇ ਮੇਰਾ ਇੱਕ ਕਜ਼ਨ ਹੈ ਮੁੰਡਾ IPS Vikram Duggal, ਉਹ ਰੋਜ਼ ਪੁੱਛੂਗਾ, "ਸਰ ਦਾ ਕੀ ਹਾਲ ਹੈ?" ਅਸੀਂ ਤਾਂ ਜਾਣ ਕੇ ਕਹਿੰਦਾ ਵੱਡੇ ਅਫਸਰ ਹੈ ਬਹੁਤ, ਉਹ IPS ਮੁੰਡਾ ਤੇ ਸਰ ਨੂੰ ਮੈਂ ਡਿਸਟਰਬ ਨਹੀਂ ਕਰਦਾ ਫੋਨ ਕਰਕੇ, ਬਹੁਤ ਰੁੱਝੇ ਹੁੰਦੇ ਆ ਸਿਰਜਣਾ ਦੇ ਵਿੱਚ। ਠੀਕ ਹੈ, ਇਸ ਕਰਕੇ ਦੋਸਤੋ, ਜਿਹੜੀ ਅੱਜ ਮੈਨੂੰ ਕਹਾਣੀਆਂ ਬਾਰੇ ਤੁਸੀਂ ਇੰਨੇ, ਸੁਰਜੀਤ ਜੀ ਤਾਂ ਬੋਲਦੇ ਬਹੁਤ ਪਿਆਰਾ, ਸੰਤ ਜੀ ਮੇਰੇ ਵੱਡੇ ਭਰਾ ਹੈ, ਮੇਰੇ ਨਾਲ ਬਹੁਤ ਪਿਆਰ ਬੜੇ ਸਾਲਾਂ ਦਾ। ਤੁਸੀਂ ਕਹਾਣੀਆਂ ਬਾਰੇ ਬੋਲ ਕੇ ਪਾਠਕ ਦਰਸ਼ਕਾਂ 'ਚ ਵੀ ਸਾਡੇ ਸਾਰਿਆਂ 'ਚ ਇੱਕ ਪੈਦਾ ਕਰਤਾ ਜਜ਼ਬਾ ਕਿ ਅਸੀਂ ਬਲੀ ਦੀਪ ਦੀਆਂ ਕਹਾਣੀਆਂ ਦੇ ਪਾਠਕ ਬਣੀਏ। ਧੱਕੇ ਨਾਲ ਨਹੀਂ ਬਣਿਆ ਜਾਂਦਾ ਹੁੰਦਾ, ਐਂ ਬਣਿਆ ਜਾਂਦਾ ਜਿਵੇਂ ਅੱਜ ਤੁਸੀਂ ਪ੍ਰੇਰਨਾ ਦਿੱਤੀ ਹੈ ਸਾਰੇ ਬੰਦਿਆਂ ਨੇ, ਛੋਟੀਆਂ ਛੋਟੀਆਂ ਟਿੱਪਣੀਆਂ, ਆਪਣੇ ਆਪਣੇ ਪ੍ਰਭਾਵ ਬੜੇ ਸੂਖਮਤਾਈ ਦੇ ਨਾਲ ਤੇ ਬੜੇ ਸ਼ਿੱਦਤ ਨਾਲ ਦਿੱਤੇ ਆ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਸਿੰਗਲ ਸਾਹਿਬ ਆ ਜਿਹੜੇ ਸੈਕਟਰ ਉੱਥੇ ਸੀਗੇ ਸੁਪਰਡੈਂਟ ਸੀਨੀਅਰ ਉਹਦੇ ਚ ਸੈਕਟਰੀਏਟ, ਤੇ ਉਦੋਂ ਬਹੁਤ ਕਹਾਣੀਆਂ ਲਿਖੀਆਂ, ਪਤਾ ਨਹੀਂ ਪਾਤਰ ਉੱਥੇ ਮਿਲਦੇ ਸੀ, ਬਹੁਤ ਇੰਟਰਸਟਿੰਗ ਕਹਾਣੀਆਂ ਲਿਖੀਆਂ, ਪੜ੍ਹੀਆਂ ਵੀ ਗਈਆਂ। ਤੇ ਬਾਅਦ 'ਚ ਮੈਨੂੰ ਕਹਿੰਦਾ, ਮੈਂ ਹੁਣ ਰਿਟਾਇਰ ਹੋ ਗਿਆ, ਹੁਣ ਨਾ ਮੈਂ ਸਵੈ ਜੀਵਨੀ ਲਿਖੂੰਗਾ, ਮੈਂ ਫਲਾਣੇ ਦਾ ਰੇਖਾ ਚਿੱਤਰ ਲਿਖੂੰਗਾ, ਮੈਂ ਤੇਰੇ ਖਿਲਾਫ ਵੀ ਲਿਖੂੰਗਾ। ਮੈਂ ਕਿਹਾ, ਢਾਹ ਲਈਂ ਜਿਹੜਾ ਕਿਲ੍ਹਾ ਢਾਉਣਾ ਤੂੰ। ਤੇ ਰਿਟਾਇਰ ਹੋ ਕੇ ਤਾਂ ਜਮਾਂ ਨਹੀਂ ਲਿਖਿਆ ਇਹਨੇ ਕੱਖ ਵੀ। ਤੇ ਹੁਣ ਇਹਨੂੰ ਸਰਜੀਤ ਸੁਮਨ ਤੇ ਆਹ ਜਗਦੀਪ ਧੱਕੇ ਨਾਲ ਕਹਿੰਦੇ ਵੀ ਤੂੰ ਹੁਣ ਆਪਦੇ ਤਜਰਬੇ ਲਿਖ ਸੈਕਟਰੀਏਟ ਦੇ। ਬਹੁਤ ਕੁਛ ਹੈ ਤੁਹਾਡੇ ਕੋਲੇ ਮਹਾਰਾਜ ਦਾ ਦਿੱਤਾ ਵਾ ਯਾਰ। ਤੇ ਇਹ ਇਹਨਾਂ ਵਾਸਤੇ ਕਾਮਨਾ ਕਰੀਏ ਵੀ ਇਹ ਸਿੰਗਲ ਆਗੂ ਕਿਤੇ ਹੁਣ ਰਿਟਾਇਰ ਹੋ ਕੇ ਸਿੰਗਲ ਨਾ ਹੋ ਜਾਣ। ਮਤਲਬ ਇਹ ਖਾਕੀ ਫਾਈਲਾਂ ਤੋਂ ਖਹਿੜਾ ਗਿਆ ਛੁੱਟ, ਪੰਚਾਂ ਸਰਪੰਚਾਂ ਤੋਂ ਖਹਿੜਾ ਗਿਆ ਛੁੱਟ, ਸਰਪੰਚ ਜਿਹੜੇ ਆ ਤੁਹਾਡੇ ਸੈਕਟਰੀ ਸੁਕਟਰੀ DDPO ਦੇ ਆਲੇ ਦੁਆਲੇ ਉਹ ਗਏ ਹੁਣ ਭੱਜ, ਤੇ ਤੁਸੀਂ ਪਾ ਲਓ punjabi ਸਾਹਿਤ ਦੀ ਲੱਜ। ਇੰਨੀਆਂ ਕਹਿੰਦਾ ਮੈਂ ਤੁਹਾਨੂੰ ਹਸਾਉਣਾ ਸੀ, ਕਿਉਂਕਿ ਵਾਹਵਾ ਚਿਰ ਦੇ ਬੈਠੇ ਹੋ ਤੁਸੀਂ। ਹੁਣ ਆਪਾਂ ਚਾਹ ਪੀਂਦੇ ਹਾਂ, ਨਾਲੇ ਗੱਲਾਂ ਕਰਦੇ, ਚੁਗਲੀਆਂ ਚਾਗਲੀਆਂ ਮਾਰਦੇ।